ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਚਲਵਾਨ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਬਾਗੀ ਧੜਾ Akal Takht Sahib ਜਾਂਦਾ ਹੈ ਤੇ ਮਾਫੀ ਮੰਗਦਾ ਹੈ ਤੇ ਉਸ ਤੋਂ ਬਾਅਦ Akal Takht Sahib ਜੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਸ਼੍ਰੀ Akal Takht Sahib ਦੇ ਹੁਕਮ ਦੇ ਅਨੁਸਾਰ ਦਾਸ ਅਥਾਹ ਸ਼ਰਧਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਯਤਨਾਂ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ। Punjab ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਬਈ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਤਾਂ ਵੀ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੇਰਾ ਨਾਮ ਕੇਸਰ ਸਿੰਘ ਹੈ।
ਸਾਰੀਆਂ ਸਰਕਾਰਾਂ ਤੋਂ ਵਧੀਆ ਉਪਰਾਲਾ। ਮੁੱਖ ਮੰਤਰੀ ਬਹੁਤ ਵਧੀਆ, ਅਸੀਂ ਤਾਂ ਇਹ ਕਹਾਂਗੇ ਵੀ।
ਮੇਰਾ ਨਾਮ ਗੁਰਮਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਅਤੇ ਨਿਮਰਤਾ ਸਹਿਤ ਸਰਵਉੱਚ ਅਸਥਾਨ ਉੱਤੇ ਪੇਸ਼ ਹੋਣਗੇ ਤੇ ਸਾਡੇ ਨਾਲ ਸਾਬਕਾ jathedar Akal Takht Sahib ਦੇ ਭਾਈ Ranjitsingh ਤੇ ਮੌਜੂਦ ਨੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਭਾਈ ਰਣਦੀਪ ਸਿੰਘ, ਆਪਾਂ ਇਹ ਜਾਣਨਾ ਚਾਹਾਂਗੇ ਕਿ ਇਹ ਜੇ Akal Takht Sahib ਦੇ ਵਿਚਕਾਰ ਪੇਸ਼ੀ ਹੋਣ ਵਾਲੀ ਹੈ, ਕਿਉਂਕਿ ਇੱਕ ਮਾਫੀਨਾਮਾ ਜੇ ਹੈਗਾ ਬਾਗੀ ਧੜੇ ਵੱਲੋਂ ਕੀਤਾ ਗਿਆ ਹੈ, ਇਸ ਦੇ ਅਨੁਸਾਰ ਜੇ ਹੈ ਕੀ ਕੁਝ ਹੋਵੇਗਾ?
ਇਹਦੇ ਅਨੁਸਾਰ ਤੁਸੀਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਅਕਾਲ ਤਖਤ ਆਪਣੀ ਥਾਂ ਤੇ ਨਹੀਂ, ਉਹਦੀ ਮਰਿਆਦਾ ਆਪਣੀ ਥਾਂ ਤੇ ਨਹੀਂ। ਲੜਾਈ ਹੈਗੀ ਅਕਾਲੀ ਦਲ ਦੀ ਤੇ ਲੜਾਈ ਹੈਗੀ ਆ ਚੌਧਰ ਦੀ। ਚੌਧਰ ਜਿਹੜੀ ਆ ਲੋਕਾਂ ਨੇ ਖੋਹ ਲਈ ਆ। ਜਿਹੜੀ ਲੋਕਾਂ ਵੱਲੋਂ ਨਾਰਾਜ਼ਗੀ ਆ ਉਹ ਅਕਾਲ ਤਖਤ ਦੇ ਉੱਤੇ ਲਿਪਾ ਪੋਚੀ ਨਾਲ ਠੀਕ ਨਹੀਂ ਹੋਣੀ। ਇਸ ਕਰਕੇ ਅੱਜ ਦੀ ਤਰੀਕ 'ਚ ਲੜਾਈ ਇਹੀ ਆ ਕਿ ਉਹ ਕਹਿੰਦਾ ਮੈਂ ਪ੍ਰਧਾਨਗੀ ਨਹੀਂ ਛੱਡਣੀ, ਦੂਸਰਾ ਧੜਾ ਕਹਿ ਰਿਹਾ ਛੱਡੋ। ਤੇ ਜੇ ਤੇ ਕਿਸੇ ਵੀ ਧੜੇ ਦੀ ਲੋਕਾਂ 'ਚ ਗੱਲ ਹੋਵੇ, ਲੋਕ ਉਹਨਾਂ ਦੀ ਸੁਣਨ, ਤੇ ਉਹਨਾਂ ਨੂੰ ਫਿਰ ਅਕਾਲ ਤਖਤ ਤੇ ਜਾਣ ਦੀ ਵੀ ਲੋੜ ਨਹੀਂ। ਅਕਾਲ ਤਖਤ ਨੂੰ ਇਹਦੇ ਵਿੱਚ ਨਹੀਂ ਲਿਆਉਣਾ ਚਾਹੀਦਾ। ਤੋ ਅਕਾਲ ਤਖਤ ਦਾ ਮਿਸਯੂਜ਼ ਲਗਾਤਾਰ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਨੂੰ ਇੱਕ ਲਿਮਟਿਡ ਕੰਪਨੀ ਬਣਾ ਕੇ ਆਪਣੇ ਪਰਿਵਾਰ ਲਈ ਯੂਜ਼ ਕੀਤਾ ਤੇ ਅੱਜ ਵੀ ਕਰ ਰਿਹਾ। ਅਕਾਲ ਤਖਤ ਤੇ ਉਹ ਕੁਛ ਹੋਣਾ ਜੋ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਚਾਹੂਗਾ, ਉਸ ਤੋਂ ਨਵੀਂ ਗੱਲ ਨਹੀਂ ਹੋਣੀ।
ਕੀ ਸਜ਼ਾ ਮਿਲ ਸਕਦੀ ਹੈ?
ਦੇਖੋ ਜੀ, ਸਜ਼ਾ ਨਹੀਂ, ਸੇਵਾ ਮਿਲੂਗੀ।
ਸੇਵਾ ਮਿਲੂਗੀ, ਤੁਸੀਂ ਭਾਂਡੇ ਮਾਂਜ ਲਓ, ਲੋਕਾਂ ਦੇ ਬੂਟ ਚਿੱਟੇ ਕਾਲੇ ਕਰੋ ਤੇ ਥੋੜ੍ਹੀ ਦਿਨ ਕੀਰਤਨ ਸੁਣੋ ਤੇ ਫਿਰ ਤੁਸੀਂ ਪ੍ਰਧਾਨ ਦੇ ਪ੍ਰਧਾਨ, ਫਿਰ ਤੁਸੀਂ ਅਕਾਲੀ ਦਲ ਦੀ ਅਗਵਾਈ ਕਰੋ। ਤੇ ਇਸ ਧੜੇ ਨੂੰ ਹੁਕਮ ਹੋ ਜਾਊਗਾ ਤੁਸੀਂ ਵੀ ਨਾਲ ਭਾਂਡੇ ਮਾਂਜੋ, ਤੁਸੀਂ ਦੋਸ਼ੀ ਹੋ ਤੇ ਹੁਣ ਉਹ ਪਵਿੱਤਰ ਹੋ ਗਿਆ, ਅਕਾਲ ਤਖਤ ਤੋਂ ਮਾਫੀ ਮੰਗੇ, ਤੁਸੀਂ ਉਹਦੇ ਪਿੱਛੇ ਲੱਗੋ, ਇਹ ਸਜ਼ਾ ਹੋਊਗੀ।
ਤੇ ਫਿਰ ਬਾਗੀ ਧੜਾ ਜੋ ਚਾਹ ਰਿਹਾ ਹੈਗਾ, ਕਿਉਂਕਿ 4 ਪੁਆਇੰਟਸ ਨੇ, 4 ਪੁਆਇੰਟਸ ਦੇ ਵਿਚਕਾਰ ਜੋ ਜੋ ਮਾਫੀ ਨਾਮੇ ਦੇ ਵਿਚਕਾਰ ਲਿਖਿਆ ਕਿ ਅਸੀਂ ਵੀ ਉਹਨਾਂ ਨਾਲ ਸ਼ਾਮਿਲ ਸਨ, ਸਾਨੂੰ ਮਾਫ ਕੀਤਾ ਜਾਵੇ, ਉਹਨਾਂ ਨੇ ਮਾਫੀ ਮੰਗੀ, ਤਾਂ ਕੀ ਉਹਨਾਂ ਦੀ ਮਾਫੀ ਵੀ ਜੇ ਹੈਗੀ ਹੈ ਹੋਗੀ?
ਦੇਖੋ ਜੀ, ਇਹਨਾਂ ਨੂੰ ਤੇ ਉਹਨਾਂ ਦੇ ਪਿੱਛੇ ਲਾਊਗਾ ਉਹ ਜਿਹੜਾ ਅਕਾਲ ਤਖਤ ਦੀ ਜਿਹੜੇ ਗ੍ਰੰਥੀ ਬੈਠੇ ਨੇ, ਉਹ ਇਹਨਾਂ ਨੂੰ ਮਹੱਤਵਤਾ ਨਹੀਂ ਦੇਣਗੇ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਹੁਣ ਅਕਾਲੀ ਦਲ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ 'ਚ ਜਦੋਂ ਲਿਮਟਿਡ ਕੰਪਨੀ ਬਣ ਕੇ ਆ ਗਿਆ, ਲੋਕਾਂ ਵਿੱਚ ਇਹਨਾਂ ਦੀ ਗੱਲ ਜਾਂਦੀ ਰਹੀ ਹੈ। ਇਹ ਆਪਣੀ ਗਵਾ ਚੁੱਕੇ ਆ। ਜਦੋਂ ਹੁਣ ਲੋਕ ਇਹਨਾਂ ਨੂੰ ਵੋਟ ਹੀ ਪਾਉਣ ਤੋਂ ਬਦਜਨ ਹੋ ਗਿਆ ਤੇ ਲੋਕਾਂ ਨੂੰ ਕਿਵੇਂ ਖੁਸ਼ ਕਰ ਲੈਣਗੇ ਇਹ ਗ੍ਰੰਥੀ? ਖੁਸ਼ ਹੋਣਗੇ, ਉੱਥੇ ਰਵਾਇਤ ਹੋਊਗੀ, ਕੋਈ ਪਰੰਪਰਾ ਹੋਊਗੀ, ਪਰੰਪਰਾ ਅਨੁਸਾਰ ਸਜ਼ਾ ਮਿਲੂਗੀ। ਕਿਉਂਕਿ ਸਜ਼ਾ ਜੇ ਤੇ ਹੋਵੇ ਨਾ ਆਪਸੀ ਲੜਾਈ, ਤੂੰ ਤੂੰ ਮੈਂ ਮੈਂ ਦੀ, ਹਉਮੈ ਦੀ, ਇਹ ਬਹੁਤ ਬੱਜਰ ਗਲਤੀਆਂ ਕੀਤੀਆਂ ਨੇ ਇਹਨਾਂ ਨੇ। ਪ੍ਰਕਾਸ਼ ਸਿੰਘ ਬਾਦਲ ਨੇ, ਉਹਦੇ ਪੁੱਤਰ ਨੇ, ਜਦੋਂ ਉਹ ਸੱਤਾ ਵਿੱਚ ਸੀਗੇ, ਲਗਾਤਾਰ CM ਹੁੰਦਿਆਂ ਜਿਹੜੇ ਸਿੱਖ ਬੱਚੇ ਮਾਰੇ ਗਏ, ਮਾਰੇ ਯੂਪੀ ਦੀ ਪੁਲਿਸ ਨੇ, ਉਹਨਾਂ ਨੂੰ ਛਡਾਇਆ ਇਹਨਾਂ ਨੇ। ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਦੇ ਪੁੱਤਰ ਨੇ ਆਪਣੇ ਸਾਈਨਾਂ ਨਾਲ as CM, as home minister Punjab ਦਾ, ਇਹਨੇ ਰਿਕਮੈਂਡ ਕੀਤਾ ਕਿ ਦੇਸ਼ ਦੇ ਵਡੇਰੇ ਹਿੱਤਾਂ ਨੂੰ ਇਹ 4 ਪੁਲਿਸ ਮੁਲਾਜ਼ਮਾਂ ਨੂੰ ਮਾਫ ਕਰ ਦਿੱਤਾ ਜਾਏ। ਤੋ ਜਿਨ੍ਹਾਂ ਨੂੰ ਉਮਰ ਕੈਦ ਹੋਈ ਹੈ, 4 ਮਹੀਨੇ ਉਹਨਾਂ ਕੱਟੇ ਨਹੀਂ ਸੰਗਰੂਰ ਦੀ ਜੇਲ੍ਹ 'ਚ ਇੱਕ ਸਿੱਖ ਬੱਚੇ ਨੂੰ ਮਾਰਨ ਲਈ, ਕਾਊਂਟਰ ਕਰਨ ਲਈ, ਉਹਨਾਂ ਨੂੰ ਛੁਡਾ ਰਿਹਾ। ਸਿੱਖ ਬੱਚੇ ਜਿਹੜੇ ਉਹ ਆਪਣੇ ਅੱਜ ਜੇਲ੍ਹਾਂ 'ਚ ਬੈਠੇ, ਜਿਹੜੇ ਬੁੱਢੇ ਹੋ ਗਏ 30-30 ਸਾਲ ਤੋਂ, ਉਹਨਾਂ ਨੂੰ ਨਹੀਂ ਛੁਡਾਇਆ। ਇਹ ਬਹੁਤ ਵੱਡੀਆਂ ਜਵਾਬਦੇਹੀਆਂ ਨੇ ਤੇ ਗਲਤੀਆਂ ਨੇ। ਦੂਸਰਾ ਇੱਕ ਤੁਸੀਂ ਸੁਣਿਆ ਹੋਊਗਾ, ਇੱਕ ਟਾਊਟ ਸੀਗਾ ਇੱਥੇ ਸਾਡੇ ਪੰਜਾਬ ਦੇ ਵਿੱਚ ਹੀ, ਜਿਹੜਾ ਪੁਲਿਸ ਦੇ ਨਾਲ ਕੰਮ ਕਰਦਾ ਸੀ। ਉਹਨੇ ਇੱਕ ਬੜੇ ਸ਼ਰੀਫ ਜਿਹੇ ਬੱਚੇ ਨੂੰ ਬਾਜ਼ਾਰ 'ਚ ਜਾਂਦੇ ਨੂੰ ਕਿਸੇ ਵਜ੍ਹਾ ਕਰਕੇ ਗੋਲੀ ਮਾਰਤੀ, ਉਹਨੂੰ ਉਮਰ ਕੈਦ ਹੋ ਗਈ। ਜਦੋਂ ਉਮਰ ਕੈਦ ਹੋ ਗਈ ਤੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨੂੰ ਜਦੋਂ 3-4 ਸਾਲ ਹੀ ਉਹਦੇ ਉਮਰ ਕੈਦ ਤੇ ਹੋਏ ਸੀ ਤੇ ਉਹਨੂੰ ਛੁਡਾਇਆ।
ਇਹ ਕਿਸ ਸੰਨ ਦੀ ਗੱਲ ਹੈਗੀ ਹੈ?
ਇਹ ਜਦੋਂ ਪ੍ਰਕਾਸ਼ ਸਿੰਘ ਬਾਦਲ CM ਸੀ ਉਦੋਂ ਉਹਨੇ ਆਪਣੀ ਸਾਰੀ ਦੁਨੀਆ ਨੂੰ ਪਤਾ, ਉਹਨੇ ਆਪਣੇ ਸਾਈਨਾਂ ਦੇ ਨਾਲ ਉਸ ਨੂੰ ਕੈਟ, ਪਿੰਕੀ ਕੈਟ, ਉਹਨੂੰ ਛੁਡਾਇਆ। ਉਸ ਤੋਂ ਬਾਅਦ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਜਿਨ੍ਹਾਂ ਨੇ ਕੀਤੀ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਪਨਾਹ ਦਿੱਤੀ, ਉਹਨਾਂ ਨੂੰ ਬਚਾਇਆ। ਲਗਾਤਾਰ 3 ਸਾਲ ਜਦੋਂ ਇਹਦੀ ਗੌਰਮੈਂਟ ਸੀ, ਦੋਵੇਂ ਪਿਓ ਪੁੱਤ ਸੀਐਮ ਤੇ ਡਿਪਟੀ ਸੀਐਮ ਸੀ। ਉਸ ਤੋਂ ਬਾਅਦ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਪ੍ਰੋਟੈਸਟ ਦੇ ਵਿੱਚ ਸਿੱਖ ਬੈਠੇ ਸੀਗੇ ਧਰਨਿਆਂ ਤੇ, ਉਹਨਾਂ ਨੂੰ ਗੋਲੀਆਂ ਮਰਵਾਈਆਂ, ਮਰੇ ਉੱਥੇ, ਜ਼ਖਮੀ ਹੋਏ 100 ਦੇ ਕਰੀਬ। ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਣ ਦਿੱਤਾ ਪੁਲਿਸ ਮੁਲਾਜ਼ਮਾਂ ਦੇ, ਬਲਕਿ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਨੂੰ ਆਪਣਾ ਡੀਜੀਪੀ ਬਣਾਇਆ। ਅਜ਼ਹਾਰ ਆਲਮ ਨੂੰ ਆਪਣਾ ਮੀਤ ਪ੍ਰਧਾਨ ਬਣਾਇਆ ਰਿਟਾਇਰਮੈਂਟ ਤੋਂ ਬਾਅਦ, ਜਿਹੜਾ 4 ਸਿੱਖ ਬੱਚਿਆਂ ਦੀ ਕਤਲ ਦਾ ਦੋਸ਼ੀ ਸਿੱਧਾ ਹੀ, ਉਹਦੀ ਵਾਈਫ ਨੂੰ ਇਹਨਾਂ ਬੇਗਮ ਨੂੰ, ਉਹਦੀ ਬੇਗਮ ਨੂੰ ਇਹਨਾਂ ਨੇ ਮਿਨਿਸਟਰ ਬਣਾਇਆ, ਕੈਬਨਿਟ ਮਿਨਿਸਟਰ। ਤੋ ਇਹ ਇੱਕ ਤਾਂ ਇਹ ਜਿਹੜੀਆਂ ਗਲਤੀਆਂ ਨੇ ਇਹ ਕੌਮ ਲਈ, ਕੌਮ ਜਵਾਬ ਮੰਗਦੀ ਇਹਨਾਂ ਦਾ, ਉਹ ਤਸੱਲੀ ਬਖਸ਼ ਜਵਾਬ ਹੋਣਾ ਚਾਹੀਦਾ। ਤੇ ਜੇ ਉਹ ਕਹਿੰਦਾ ਕਿ ਮੈਂ ਕੀਤੀਆਂ, ਤੇ ਫਿਰ ਉਹਨੂੰ ਇਹ ਚੌਧਰ ਥੋੜ੍ਹਾ ਮਿਲਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ ਹੈ। ਤੇ ਸਜ਼ਾ ਇਹੀ ਹੁੰਦੀ ਹੈ ਕਿ ਤੇਰੇ ਵੱਸ ਦਾ ਰੋਗ ਨਹੀਂ ਇਹ, ਜਿਹੜੇ ਸਿਸਟਮ ਦੇ ਵਿੱਚ ਤੁਸੀਂ ਕਬਜ਼ਾ ਕਰੀ ਬੈਠੇ ਹੋ, ਤੁਹਾਡੇ ਵੱਸ ਦਾ ਰੋਗ ਨਹੀਂ। ਇਹ ਪੰਥ ਪਰਵਾਨਿਆਂ ਦੀ ਜਮਾਤ ਆ, ਇੱਥੇ ਪੰਥ ਦੀ ਸੇਵਾਦਾਰ ਆਉਣ ਦਿਓ, ਤੁਸੀਂ ਆਪਣੇ ਘਰ ਬਿਜ਼ਨਸ ਕਰੋ।
ਲੇਕਿਨ ਇਹ ਜਾਣਨਾ ਚਾਹਾਂਗੇ, ਇਤਿਹਾਸ ਦੇ ਵਿਚਕਾਰ Akal Takht Sahib ਦੇ ਵਿਚਕਾਰ ਕਿੰਨੇ ਗਲਤੀ ਕੀਤੀ, ਮਾਫੀ ਮੰਗਣਗੇ ਤੇ ਕੀ ਕੁਝ ਹੋਇਆ? ਅੱਛਾ, ਆਪਾਂ ਪਿੱਛੇ ਦੀ ਪਿਛੋਕੜ ਦੀ ਗੱਲ ਕਰ ਰਹੇ ਨੇ, ਕਿਉਂਕਿ ਜਦ ਆਪਾਂ ਗੱਲ ਕਰਦੇ ਪਿਛੋਕੜ ਦੀ, ਪਿਛੋਕੜ ਦੇ ਵਿਚਕਾਰ ਬਹੁਤ ਸਾਰੀ ਅਜਿਹੀਆਂ ਚੀਜ਼ਾਂ ਹੋਣਗੀਆਂ ਜਿੱਥੇ Akal Takht Sahib ਪਹੁੰਚੇ ਹੋਣਗੇ ਲੋਕ ਤੇ ਉਹਨਾਂ ਨੇ ਮਾਫੀ ਮੰਗੀਆਂ ਹੋਣਗੀਆਂ, ਭਾਵੇਂ ਵੱਡੇ ਵੱਡੇ ਨਾਂ ਵੀ ਹੋ ਸਕਦੇ ਨੇ।
ਦੇਖੋ, ਉਸ ਟਾਈਮ ਤੇ ਜਿਹੜੀਆਂ ਗਲਤੀਆਂ ਹੋਈਆਂ ਨੇ ਉਹ ਕੌਮ ਨਾਲ ਗਦਾਰੀ ਦੀਆਂ ਘੱਟ ਹੋਈਆਂ ਨੇ। ਕਿਸੇ ਵੀ ਲੀਡਰ ਨੇ ਕੌਮ ਨਾਲ ਗਦਾਰੀ ਨਹੀਂ ਕੀਤੀ। ਉਹ ਕੀਤੀਆਂ ਨੇ ਜਿਹੜੀਆਂ ਮਰਿਆਦਾ ਦੇ ਵਿੱਚ ਜਿਹੜਾ ਆਚਰਣ ਡਿੱਗ ਪਿਆ ਤਾਂ ਉੱਤੇ ਐਕਸ਼ਨ ਆਇਆ। ਮਹਾਰਾਜਾ Ranjit Singh ਨੂੰ ਸੱਦਿਆ ਗਿਆ ਸੀ ਤੇ ਉਹਨੇ ਆਪਣਾ ਸ਼ਾਹੀ ਚੋਲਾ ਲਾਹ ਕੇ ਤੇ ਪਿੰਡਾ ਨੰਗਾ ਕਰਕੇ ਕੋੜੇ ਖਾਣ ਲਈ ਆਇਆ ਸੀ। ਤੇ ਉਹਦੀ ਵਜ੍ਹਾ ਉਹਦੀ ਕੋਈ ਗਲਤੀ ਇਹੋ ਜਿਹੀ ਨਹੀਂ ਸੀ ਕਿ ਉਹਨੇ ਕੌਮ ਨਾਲ ਧਰੋਹ ਕੀਤਾ ਹੋਵੇ। ਪਰ ਜਿਹੜੇ ਦੂਸਰੇ ਇਹ ਜਿਹੜਾ ਅਕਾਲ ਤਖਤ ਦਾ ਮਿਸਯੂਜ ਇਸ ਕਰਕੇ ਹੋਇਆ ਕਿ ਜਿਹੜੇ ਵੀ ਬਾਦਲ ਦੇ ਐਂਟੀ ਹੁੰਦੇ ਸੀ ਉਹਨਾਂ ਨੂੰ ਉਹਨਾਂ ਦੇ ਖਿਲਾਫ ਹੁਕਮਨਾਮਾ, ਉਹਨਾਂ 'ਤੇ ਦਬਾਅ ਬਣਾਉਣਾ ਕਿ ਉਹ ਸਾਡੇ ਨਾਲ ਸਹਿਮਤ ਹੋ ਜਾਣ। ਦੂਸਰਾ, ਆਪਣੇ ਆਪ ਨੂੰ ਫਖਰੇ ਕੌਮ ਦੇ ਖਿਤਾਬ ਲੈ ਲੈਣਾ ਜਾਂ ਪੰਥ ਰਤਨ ਦੇ ਖਿਤਾਬ ਲੈ ਲੈਣਾ ਜਾਂ ਜਿਹਨੂੰ ਮਰਜ਼ੀ ਦਵਾ ਲੈਣਾ, ਉਹਨੂੰ ਖੁਸ਼ ਕਰ ਲੈਣਾ। ਇਸ ਕਰਕੇ ਅਕਾਲ ਤਖਤ ਦਾ ਮਿਸਯੂਜ ਹੋਇਆ। ਅਕਾਲ ਤਖਤ ਦੇ ਉੱਤੇ ਜਦੋਂ ਦੀ ਕਮੇਟੀ ਬਣੀ ਹੈ ਬਹੁਤ ਵੱਡੇ ਫੈਸਲੇ ਨਹੀਂ ਹੋਏ। ਉਹਦੇ ਉੱਤੇ ਇਹੀ ਹੋਏ ਆ ਕਿ ਇੱਕ ਦੂਸਰੇ ਕਿਸੇ ਨੂੰ ਬੇਇੱਜ਼ਤ ਕਰ ਦਿਓ ਤੇ ਕਿਸੇ ਨੂੰ ਮਾਫੀ ਦੇ ਦਿਓ ਤੇ ਕਿਸੇ ਨੂੰ ਛੋਟੇ ਛੋਟੇ ਕੇਸ। ਪਰ ਜਿਹੜੀ ਕੌਮ ਦੀ ਬਰਬਾਦੀ ਕਰਕੇ ਕਿਸੇ ਲੀਡਰ ਨੇ ਕੋਈ ਬਚਿਆ ਹੋਵੇ ਜਾਂ ਅਕਾਲ ਤਖਤ 'ਤੇ ਗਿਆ ਹੋਵੇ, ਉਹ ਬਹੁਤ ਘੱਟ ਇਹੋ ਜਿਹੇ ਚਾਂਸ ਹੈ।
ਕਹਿੰਦੇ ਸੁਖਬੀਰ ਸਿੰਘ ਬਾਦਲ ਪਹਿਲੇ ਵੀ Akal Takht Sahib ਸਾਹਿਬ ਅੱਗੇ ਨਤਮਸਤਕ ਹੋਏ ਸੀਗੇ ਤੇ ਮਾਫੀ ਮੰਗੀ ਸੀਗੀ।
ਨਹੀਂ, ਉਹ ਉਹਨਾਂ ਕੌਮ ਦੀਆਂ ਅੱਖਾਂ 'ਚ ਘੱਟਾ ਪਾਇਆ ਸੀ। ਤੁਸੀਂ ਅਕਾਲ ਤਖਤ ਦੀਆਂ ਮਰਿਆਦਾ ਨੂੰ ਨਹੀਂ ਜਾਣਦੇ। ਅਕਾਲ ਤਖਤ ਦੇ ਉੱਤੇ ਜਾ ਕੇ ਦੀਵਾਨ ਲਾ ਕੇ ਕਹਿ ਦਿਓ ਜੀ ਮੈਂ ਅਕਾਲ ਤਖਤ ਤੇ ਨਤਮਸਤਕ ਹੁੰਦਾ ਤੇ ਮੈਂ ਮਾਫੀ ਮੰਗਦਾ ਜੇ ਮੈਂ ਜਾਣੇ ਅਣਜਾਣੇ 'ਚ ਗੁਨਾਹ ਕੀਤਾ। ਹੁਣ ਜਾਣੇ ਅਣਜਾਣੇ 'ਚ ਇਹ ਗੁਨਾਹ ਜਾਣੇ ਅਣਜਾਣੇ 'ਚ ਤਾਂ ਨਹੀਂ ਕੀਤੇ, ਜਾਣ ਬੁੱਝ ਕੇ ਕੀਤੇ ਆ, ਆਪਣੇ ਸਵਾਰਥ ਲਈ ਕੀਤੇ ਆ। ਤੇ ਇਹਦੇ ਲਈ ਅਕਾਲ ਤਖਤ ਦਾ jathedar ਪੁੱਛਦਾ ਵੀ ਇਹ ਗੁਨਾਹ ਤੂੰ ਕਿਉਂ ਕੀਤੇ, ਜੇ ਕੀਤੇ ਤੇ ਤੇਰੀ ਸਜ਼ਾ ਇਹ ਬਣਦੀ ਆ। ਉਹ 'ਚ ਇਹ ਨਹੀਂ ਹੁੰਦਾ ਕਿ ਮੈਨੂੰ ਮਾਫ ਕਰ ਦਿੱਤਾ ਜਾਵੇ ਤੇ ਆਪੇ ਜੋੜੇ ਝਾੜ ਕੇ ਤੇ ਘਰ ਨੂੰ ਚਲੇ ਜਾਓ। ਉਹ ਤੇ ਅਕਾਲ ਤਖਤ ਦੇ ਗ੍ਰੰਥੀਆਂ ਦਾ ਕੀ ਰੋਲ ਸੀ? ਕੋਈ ਰੋਲ ਨਹੀਂ। ਆਪੇ ਹੀ ਅਕਾਲ ਤਖਤ ਤੇ ਚਲੇ ਗਏ, ਆਪੇ ਹੀ ਉੱਥੋਂ ਵਾਪਸ ਆ ਗਏ ਤੇ ਆਪੇ ਭਾਂਡੇ ਮਾਂਜ ਘਰ ਨੂੰ ਆ ਗਏ।
Akal Takht Sahib ਅੱਗੇ ਜਾਂਦੇ ਨੇ ਤਾਂ ਕੀ ਸਭ ਦੇ ਸਾਹਮਣੇ ਹੀ ਫੈਸਲਾ ਹੋਏਗਾ, ਸਭ ਦੇ ਸਾਹਮਣੇ ਹੀ ਸਾਰੀ ਗੱਲ ਹੋਏਗੀ ਜਾਂ ਬੰਦ ਕਮਰਾ?
ਮਰਿਆ ਨਾ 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 ਸਹੀ। ਤੇ ਇਹ ਜਿਹੜਾ ਬਕਾਇਦਾ ਅਕਾਲ ਤਖਤ ਦੇ ਸਾਹਮਣੇ ਖੜਾ ਕਰਕੇ ਜਿਹੜਾ ਇਹੋ ਜਿਹਾ ਦੋਸ਼ੀ ਹੋਵੇ ਉਹਨੂੰ ਅਕਾਲ ਤਖਤ ਦੇ ਸਾਹਮਣੇ ਖੜਾ ਕਰਕੇ ਪੁੱਛਿਆ ਜਾਂਦਾ ਕਿ ਤੁਹਾਡੇ ਤੇ ਬਲੇਮ ਹੈ, ਤੁਸੀਂ ਕੀ ਜਵਾਬ ਦਿੰਦੇ ਹੋ? ਉਹ ਫਿਰ ਜੋ ਜਵਾਬ ਦਿੰਦਾ ਉਹਦੀ ਸੰਤੁਸ਼ਟੀ ਨਾ ਹੋਵੇ ਤਾਂ ਉਹਨੂੰ ਕਹਿੰਦੇ ਤਾਂ ਅਸੀਂ ਤੈਨੂੰ ਤਨਖਾਹੀਆ ਕਰਾਰ ਦਿੱਤਾ, ਤੂੰ ਦੋਸ਼ੀ ਹੈ, ਤੈਨੂੰ ਅਸੀਂ ਸਜ਼ਾ ਨਿਯਤ ਕਰਦੇ ਹਾਂ, ਜੇ ਤੂੰ ਸਜ਼ਾ ਭੁਗਤਣ ਨੂੰ ਤਿਆਰ ਹੈ ਤੇ ਜਾਣਕਾਰੀ ਦੇ ਦੇ ਇੱਕ ਹਫ਼ਤੇ ਜਾਂ 15 ਦਿਨਾਂ 'ਚ, ਨਹੀਂ ਤੇ ਤੈਨੂੰ ਅਸੀਂ ਪੰਥਕ ਰਵਾਇਤਾਂ ਅਨੁਸਾਰ ਸਜ਼ਾ ਦੇਵਾਂਗੇ। ਇਹ ਕਾਰਵਾਈ ਹੁੰਦੀ ਹੈ, ਸੰਗਤ ਦੇ ਸਾਹਮਣੇ ਹੁੰਦੀ ਹੈ।
ਕਿਉਂਕਿ ਮਹੀਨੇ ਦੇ ਅਖੀਰਲੇ ਦੇ ਵਿਚਕਾਰ ਉਹ ਪਹੁੰਚਣਗੇ, ਕੀ ਸੁਖਬੀਰ ਸਿੰਘ ਬਾਦਲ ਵੀ ਤਨਖਾਹੀਆ ਕਰਾਰ ਕੀਤੇ ਜਾ ਸਕਦੇ ਨੇ?
ਇਹ ਬਾਦਲ ਪਰਿਵਾਰ ਨੂੰ ਜੇ ਲੱਗਦਾ ਹੋਊਗਾ ਕਿ ਸਾਡਾ ਇਹ 'ਚ ਫਾਇਦਾ ਹੋ ਰਿਹਾ ਤੇ ਉਹਦੇ 'ਚ ਤਨਖਾਹੀਆ ਕਰਾਰ ਨਹੀਂ ਉਹ ਲੈਣਗੇ। ਉਹ ਉਹਨਾਂ ਨੇ ਲਿਖ ਕੇ ਦੇ ਦੇਣਾ ਕਿ ਤੁਸੀਂ ਇਹਨਾਂ ਨੂੰ ਇੰਨੇ ਦਿਨ ਦੀ ਸਜ਼ਾ ਦੇ ਦਿਓ, ਭਾਂਡੇ ਮਾਂਜਣਗੇ, ਇੰਨੇ ਦੀ ਸਜ਼ਾ ਦਿਓ, ਬੂਟ ਪਾਲਿਸ਼ ਕਰਨਗੇ, ਇੰਨਾ ਦਿਨ ਕੀਰਤਨ ਸੁਣਨਗੇ, ਉਦੋਂ ਬਾਅਦ ਤੁਸੀਂ ਪ੍ਰਸ਼ਾਦ ਕਰਾਓ ਤੇ ਤੁਸੀਂ ਸੁਰਖਰੂ ਹੋ। ਇਹ ਕਰਨਗੇ, ਤਨਖਾਹੀਆ ਕਰਾਰ ਨਹੀਂ ਦੇਣਗੇ।
ਅਸੀਂ ਇਹ ਵੀ ਜਾਣਨਾ ਚਾਹਾਂਗੇ, ਕਿਉਂਕਿ ਤੁਸੀਂ ਸਵਾਲ ਚੱਕ ਰਹੇ ਹੋ ਤਾਂ ਲਾਜ਼ਮੀ ਤੌਰ ਤੇ ਉਸ ਪਾਸੇ ਤੋਂ ਵੀ ਗੱਲ ਹੋਏਗੀ, ਕਿਉਂਕਿ ਤੁਸੀਂ ਕਹਿੰਦੇ ਹੋ ਕਿ Akal Takht Sahib ਦੇ ਉੱਤੇ ਅਕਾਲੀਆਂ ਦਾ ਪ੍ਰਭਾਵ ਰਿਹਾ ਹੈਗਾ, ਕਿਉਂਕਿ ਤੁਸੀਂ ਵੀ ਰਹੇ ਹੋ, ਕੀ ਤੁਹਾਨੂੰ ਵੀ ਲੱਗਦਾ ਪ੍ਰਭਾਵ ਸੀ ਤੁਹਾਡੇ ਤੇ?
ਨਹੀਂ, ਜੇ ਪ੍ਰਭਾਵ ਨਹੀਂ ਸੀ ਤਾਂ Ranjitsingh ਨੂੰ ਕੱਢਿਆ ਕਿਉਂ ਪ੍ਰਕਾਸ਼ ਸਿੰਘ ਬਾਦਲ ਨੇ? ਅਸੀਂ ਉਹਦਾ ਕੀ ਨੁਕਸਾਨ ਕੀਤਾ ਸੀ? Ranjitsingh ਇੱਕੋ ਇੱਕ jathedar ਇਹਨਾਂ ਦਾ ਮਿਲਿਆ ਸੀ ਇਹਨਾਂ ਨੂੰ ਜਿਹੜਾ ਤਨਖਾਹ ਨਹੀਂ ਸੀ ਲੈਂਦਾ। ਮੇਰੇ ਖਿਲਾਫ ਪ੍ਰਬੰਧਕ ਕਮੇਟੀ 1 ਰੁਪਈਆ ਵੀ ਨਹੀਂ ਕੱਢ ਸਕਦੀ ਕਿ ਇਹਨੇ Ranjitsingh ਨੇ ਗੁਰੂ ਦੇ ਖਜ਼ਾਨੇ ਚੋਂ ਲਿਆ ਹੋਵੇ, ਅਸੀਂ ਤਨਖਾਹ ਦੇ ਤੌਰ 'ਤੇ ਉਹਦੇ ਅਕਾਊਂਟ 'ਚ ਪਾਇਆ ਹੋਵੇ, ਜਾਂ Ranjitsingh ਨੇ ਕਿਸੇ ਆਨੇ ਬਹਾਨੇ ਕੋਈ 10,000, 20,000 ਜਾਂ 10 ਪੈਸੇ ਜਾਂ 15 ਪੈਸੇ ਦੀ ਸਲਿੱਪ ਲਿਖ ਕੇ ਦਿੱਤੀ ਹੋਵੇ ਤੇ ਪੈਸੇ ਪਾਸ ਕਰਾਏ ਹੋਣ, ਅਸੀਂ ਨਹੀਂ ਲਏ। ਤੇ ਮੇਰੇ ਤੇ ਕਰਪਸ਼ਨ ਦੇ ਦੋਸ਼ ਲਾ ਕੇ ਮੈਨੂੰ ਇਹਨਾਂ ਕੱਢ ਦਿੱਤਾ। ਤੇ ਕਿਉਂ ਕੱਢਿਆ? ਕਿਉਂਕਿ Ranjitsingh ਵਿਕਾਊ ਨਹੀਂ ਸੀ, ਇਹਨਾਂ ਦੇ ਜਿਸ ਤਰ੍ਹਾਂ ਇਹ ਹੁਕਮ ਦਿੰਦੇ ਸੀ ਉਸ ਤਰ੍ਹਾਂ ਨਹੀਂ ਸੀ ਚੱਲ ਸਕਦਾ।
ਅੱਛਾ, ਕਿਉਂਕਿ ਹੁਣ ਆਉਣ ਵਾਲੇ ਸਮਾਂ ਦੇ ਵਿਚਕਾਰ ਕਾਫੀ ਚਿਰ ਤੋਂ 15 ਸਾਲ ਤੋਂ ਉੱਤੇ ਹੋ ਗਏ ਨੇ, ਐਸਜੀਪੀਸੀ ਦੀ ਦੂਜੀ ਚੋਣਾਂ ਨਹੀਂ ਹੋਈਆਂ ਨੇ, ਤੇ ਇਹ ਚੋਣਾਂ ਦੇ ਨਜ਼ਦੀਕ ਇਹ ਸਭ ਹੁੰਦਾ ਤਾਂ ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਪਏਗਾ ਇਹਨਾਂ ਚੋਣਾਂ ਦੇ ਵਿਚਕਾਰ।
ਦੇਖੋ, ਚੋਣਾਂ ਜਿਹੜੀਆਂ ਨੇ ਇਹ ਪ੍ਰਕਾਸ਼ ਸਿੰਘ ਬਾਦਲ ਤੇ ਇਹਨਾਂ ਦੀ ਜਿਹੜੀ ਦੋਸਤੀ ਸੀ ਭਾਜਪਾ ਦੀ, ਉਹਦੀ ਵਜ੍ਹਾ ਨਾਲ ਇਹਨਾਂ ਦੀ ਮਿਲੀ ਭੁਗਤ ਜਿਹੜੀ, ਇੱਕ ਤੇ ਜਿਹੜਾ ਜਨਰਲ ਹਾਊਸ ਆ ਇਹਨੂੰ ਹਾਈ ਕੋਰਟ ਨੇ ਰੱਦ ਕੀਤਾ ਹੋਇਆ, ਇਹ ਵੈਲਿਡ ਨਹੀਂ। ਇਹਨੂੰ ਸੁਪਰੀਮ ਕੋਰਟ ਗਿਆ ਪ੍ਰਕਾਸ਼ ਸਿੰਘ ਬਾਦਲ ਸਟੇ ਲੈਣ ਲਈ, ਉਹਨਾਂ ਸਟੇ ਨਹੀਂ ਦਿੱਤਾ। 7-8 ਸਾਲ ਚੱਲਦੀ ਰਹੀ ਪੁਰਾਣੀ ਕਮੇਟੀ। ਪਰ ਇਹਦੇ ਦਰਮਿਆਨ ਇਹਨਾਂ ਨੇ ਕੀ ਕੀਤਾ ਕਿ ਲੋਕ ਸਭਾ ਤੋਂ ਇੱਕ ਬਿੱਲ ਪਾਸ ਕਰਵਾ ਲਿਆ 23 ਸਾਲ ਪਹਿਲਾਂ ਦਾ, 2003 ਦਾ, ਕਿ 2003 ਤੋਂ ਲਾਗੂ ਹੋਊਗਾ। ਬਿੱਲ ਪਾਸ ਹੋ ਰਿਹਾ 16 'ਚ, 16 ਦੀ ਮਈ ਨੂੰ ਬਿੱਲ ਪਾਸ ਹੋ ਰਿਹਾ ਕਿ ਇਹ ਜਿਹੜਾ ਅਧਿਕਾਰ ਆ ਵੋਟ ਪਾਉਣ ਦਾ ਸਹਿਜਧਾਰੀਆਂ ਦਾ, ਉਹ ਵਾਪਸ ਲਿਆ ਜਾਂਦਾ। ਉਹ ਬਿੱਲ ਪਾਸ ਕਰ ਰਹੀ ਆ ਲੋਕ ਸਭਾ, ਲਾਗੂ ਕਦੋਂ ਤੋਂ ਹੋ ਰਿਹਾ? 3 ਤੋਂ। ਉਹ ਡਰਾਮਾ ਕਰਕੇ ਇਹਨਾਂ ਨੇ ਕੇਸ ਵਾਪਸ ਲੈ ਲਿਆ ਸੁਪਰੀਮ ਕੋਰਟ ਤੋਂ। ਸੁਪਰੀਮ ਕੋਰਟ ਦੇ ਜੱਜਾਂ ਨੇ ਇਤਰਾਜ਼ ਕੀਤਾ ਕਿ ਤੁਸੀਂ ਇਹ ਅਕਾਲ ਤਖਤ ਦੇ ਜਿਹੜੀ ਸੁਪਰੀਮ ਕੋਰਟ ਹੈ ਉਹਦੇ ਉੱਤੋਂ ਦੀ ਨਿਕਲ ਰਹੇ ਹੋ, ਪਰ ਸਿਆਸਤ ਹੈ। ਉਦੋਂ ਹੋਮ ਸੈਕਟਰੀ ਨੇ ਇੱਕ ਚਿੱਠੀ ਦੇ ਕੇ ਇਹਨਾਂ ਦਾ ਉਹੀ ਹਾਊਸ ਬਣਾਤਾ ਜਿਹੜਾ ਰੱਦ ਕੀਤਾ ਕੋਰਟ ਨੇ, ਉਹ ਅੱਜ ਤੱਕ ਚਲੀ ਜਾ ਰਿਹਾ। ਇਹ ਭਾਜਪਾ ਦੱਸੇ ਇਹਦਾ ਕੀ ਸਵਾਰਥ ਹੈ? ਇਲੈਕਸ਼ਨ ਕਿਉਂ ਨਹੀਂ ਹੋ ਰਹੀ ਦੇ ਰਹੀ, ਇਲੈਕਸ਼ਨ ਕਿਉਂ ਨਹੀਂ ਕਰਵਾ ਰਹੀ ਹੈ? ਇਲੈਕਸ਼ਨ ਜਦੋਂ ਹੋਣਗੇ ਸਿੱਖਾਂ ਨੂੰ ਇੱਕ ਥਾਂ ਮਿਲੂਗੀ, ਇੱਕ ਰਾਹ ਮਿਲੂਗਾ, ਆਪਣੀ ਨਵੀਂ ਲੀਡਰਸ਼ਿਪ ਚੁਣਨ ਦਾ ਇੱਕ ਬਹਾਨਾ ਮਿਲੂਗਾ। ਉਹ ਨਵੀਂ ਲੀਡਰਸ਼ਿਪ ਆਪਣੀਆਂ ਜ਼ਰੂਰਤਾਂ ਦੱਸੂਗੀ, ਗੁਰੂ ਘਰ ਨੂੰ ਆਪਣੇ ਤਰੀਕੇ ਨਾਲ ਚਲਾਊਗੀ, ਜਿਹੜੀ ਲੁੱਟ ਪੈ ਰਹੀ ਆ ਉਹਨੂੰ ਬੰਦ ਕਰੂਗੀ। ਪਰ ਇਹ ਸਾਡੀ ਸਰਕਾਰ ਤਮਾਸ਼ਾ ਦੇਖ ਰਹੀ ਆ, ਸਾਡਾ ਜਮਹੂਰੀ ਹੱਕ ਜਿਹੜਾ ਸਭ ਖੋਹ ਕੇ ਤੇ ਆਪਣੀਆਂ ਦੋਸਤੀਆਂ ਪਾਲ ਰਹੀ ਹੈ।
ਇਸ ਦੇ ਵਿਚਕਾਰ ਇੱਕ ਇਸ਼ਤਿਹਾਰਾਂ ਦਾ ਬੜਾ ਰੌਲਾ ਪਿਆ, ਇਹ ਇਸ਼ਤਿਹਾਰਾਂ ਦਾ ਕੀ ਸੀ?
ਇਸ਼ਤਿਹਾਰਾਂ ਦਾ ਨਾ ਜੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਪੰਜਾਂ ਗ੍ਰੰਥੀਆਂ ਨੂੰ ਹੁਕਮ ਦਿੱਤਾ ਕਿ ਚੰਡੀਗੜ੍ਹ ਆਓ, ਇਹ ਜਿਹੜੀ ਮੈਂ ਗੱਲ ਤੁਹਾਨੂੰ ਦੱਸ ਰਿਹਾ ਨਾ, ਇਹ ਪੰਜਾਂ ਦੇ ਇੱਕ ਨੇ ਟੀਵੀ ਤੇ ਗਵਾਹੀ ਦਿੱਤੀ ਹੈ, ਗੁਰਮੁਖ ਸਿੰਘ ਉਹਦਾ ਨਾਂ। ਉਹ ਅੱਜ ਵੀ ਹੈੱਡ ਗ੍ਰੰਥੀ ਅਕਾਲ ਤਖਤ ਤੇ ਬੈਠਾ ਹੋਇਆ ਅੱਜ ਵੀ, ਪਰ ਪਿੱਛੇ ਕਰਕੇ ਬੈਠਾ ਹੋਇਆ, ਅੱਗੇ ਨਹੀਂ ਆ ਰਿਹਾ। ਉਹਨੇ ਦੱਸਿਆ ਕਿ ਸਾਨੂੰ ਅਕਾਲ ਤਖਤ ਹੁਕਮ ਆਇਆ ਕਿ ਅਕਾਲ ਤਖਤ ਤੋਂ ਇੱਥੇ ਆਓ ਚੰਡੀਗੜ੍ਹ। ਚੰਡੀਗੜ੍ਹ ਆਏ ਤੇ ਇਹਨਾਂ ਨੇ ਇੱਕ ਬਣਾਈ ਸੀਗੀ, ਮਾਫੀਨਾਮਾ ਬਣਾਇਆ ਸੀਗਾ ਰਾਮ ਰਹੀਮ ਲਈ, ਇੱਥੇ ਸਾਈਨ ਕਰੋ। ਉਹ ਕਹਿੰਦਾ ਕਿ ਅਸੀਂ ਜਦੋਂ ਕਿਹਾ ਕਿ ਤੁਸੀਂ ਸਾਨੂੰ ਇੱਥੇ ਨਾ ਸੱਦਿਆ ਕਰੋ, ਤੇ ਉਹ ਬਾਦਲ ਕਹਿੰਦਾ ਇੱਥੇ ਸਾਈਨ ਕਰੋ ਪਹਿਲਾਂ, ਉਹਦੇ ਬਾਅਦ ਗੱਲ ਕਰਿਓ। ਉਹ ਮਾਫੀਨਾਮਾ ਦੇ ਦਿੱਤਾ, ਲੋਕ ਖਿਲਾਫ ਹੋ ਗਏ, ਲੋਕ ਬਹੁਤ ਜ਼ਿਆਦਾ ਇਤਰਾਜ਼ ਕਰਨ ਲੱਗ ਪਏ। ਉਹਦੇ ਬਾਅਦ ਫਿਰ ਉਹ ਜਿਹੜਾ ਮਾਫੀਨਾਮਾ ਸੀ ਉਹ ਬਣਾਇਆ ਸੀ ਮੀਡੀਆ ਐਡਵਾਈਜ਼ਰ ਨੇ ਤੇ ਸਾਈਨ ਕੀਤੇ ਸੀ ਇਹਨਾਂ ਨੇ।
ਉਹ ਉਹਨਾਂ ਨੇ ਲੈ ਲਿਆ, ਉਹ ਉਹਦੇ ਮੁਤਾਬਕ ਉਹਨਾਂ ਨੇ ਦੇ ਦਿੱਤਾ। ਤੇ ਉਹ ਜਿਹੜਾ ਮਾਫੀਨਾਮਾ ਦਿੱਤਾ, ਉਹਨੂੰ ਠੀਕ ਕਰਨ ਲਈ, ਲੋਕਾਂ 'ਚ ਪ੍ਰਚਾਰ ਕਰਨ ਲਈ ਗੁਰਦੁਆਰਾ ਸਾਹਿਬ ਜੀ ਦੀ ਕਮੇਟੀ ਚੋਂ, ਗੁਰੂ ਘਰ ਦੀ ਗੋਲਕ ਚੋਂ ਜਿਹੜਾ ਮੱਥਾ ਟਿਕਾਈ ਪੈਸਾ, ਉਹ ਚੋਂ 93 ਜਾਂ 96 ਲੱਖ ਦੇ ਇਸ਼ਤਿਹਾਰ ਦਿੱਤੇ ਅਖਬਾਰਾਂ ਨੂੰ ਕਿ ਇਹ ਬਹੁਤ ਵਧੀਆ ਫੈਸਲਾ ਹੋਇਆ, ਇਹਦੇ ਫੈਸਲੇ ਨਾਲ ਪੰਜਾਬ 'ਚ ਸ਼ਾਂਤੀ ਆਊਗੀ, ਇਹ 'ਚ ਐਂ ਹੋਊਗਾ, ਇਹ 'ਚ ਉਹ ਹੋਊਗਾ। ਤੇ ਉਹਦੇ 'ਤੇ ਜਿਹੜੀ ਗੋਲਕ 'ਤੇ ਪੈਸੇ ਇਸ਼ਤਿਹਾਰਾਂ 'ਤੇ ਇਸ ਤਰ੍ਹਾਂ ਲੱਗੇ ਸੀ।
ਅੱਛਾ, ਇੱਕ ਬੜੀ
ਫਿਰ ਉਹ ਜਦੋਂ ਫਿਰ ਵੀ ਅੱਗ ਠੰਡੀ ਨਹੀਂ ਹੋਈ, ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਹੁਕਮ ਚਲੇ ਗਿਆ ਬਾਦਲ ਵੱਲੋਂ, ਇੱਕ ਜਿਹੜਾ ਮੀਡੀਆ ਐਡਵਾਈਜ਼ਰ ਵੱਲੋਂ ਬਣਾਇਆ ਗਿਆ ਖਾਕਾ ਕਿ ਇਹਨੂੰ ਵਾਪਸ ਲਿਆ ਜਾਵੇ, ਜਿਹੜੀ ਉਹਨੂੰ ਕਲੀਨ ਚਿੱਟ ਦਿੱਤੀ, ਫਿਰ ਵਾਪਸ ਲੈ ਲਈ। ਉਹ ਇਹਦੇ ਵਿੱਚ ਇਹ ਆਪ ਦੋਸ਼ੀ ਨੇ, ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹ ਆਪ ਦੋਸ਼ੀ ਨੇ। ਅੱਜ ਉਹ ਕਿਹਦੇ ਤੋਂ ਮਾਫੀ ਮੰਗਣਗੇ?
ਅੱਛਾ, ਮੀਡੀਆ ਐਡਵਾਈਜ਼ਰ ਦੀ ਤੁਸੀਂ ਗੱਲ ਕੀਤੀ ਹੈ, ਕਿਉਂਕਿ ਵਿਰੋਧੀ ਆਪਾਂ ਧਿਰ ਦੀ ਆਪਾਂ ਗੱਲ ਕੀਤੀ ਜਾਵੇ, ਕਾਂਗਰਸ ਕਹਿੰਦੀ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣੇ ਰਹਿਣਾ ਚਾਹੀਦਾ ਹੈ, ਪਰ ਉਹਨੂੰ ਆਪਣੇ ਮੀਡੀਆ ਐਡਵਾਈਜ਼ਰ ਬਦਲ ਦੇਣੇ ਚਾਹੀਦੇ, ਉਹਨਾਂ ਦੀ ਸਲਾਹਕਾਰ।
ਨਹੀਂ ਜੀ, ਕਾਂਗਰਸ ਕੀ ਕਹਿੰਦੀ ਇਹਦਾ ਮੇਰਾ ਕੋਈ ਲੈਣਾ ਦੇਣਾ ਨਹੀਂ। ਪੰਥ ਕੀ ਸੋਚਦਾ, ਕੌਮ ਕੀ ਸੋਚਦੀ ਆ, ਗੱਲ ਉਹ ਆ। ਅਕਾਲ ਤਖਤ ਦੇ ਉੱਤੇ ਜੇ ਗਏ ਨੇ ਤੇ ਕਿਉਂ ਗਏ ਨੇ? ਪਹਿਲੀ ਗੱਲ ਤੇ ਅਕਾਲ ਤਖਤ ਨੂੰ ਇਹਦਾ ਅੱਡਾ ਨਹੀਂ ਬਣਾਉਣਾ ਚਾਹੀਦਾ ਆਪਣੀ ਸਿਆਸਤ ਦਾ, ਕਿ ਜਦੋਂ ਵੀ ਬਾਦਲ ਨੇ ਸੁੱਟਣਾ ਹੋਇਆ ਕਈਆਂ ਨੂੰ ਪਾਸੇ ਤੇ ਅਕਾਲ ਤਖਤ ਤੋਂ ਆਸਰਾ ਲੈ ਲਓ, ਜਦੋਂ ਨਾਲ ਮਿਲਾਉਣਾ ਹੈ ਤੇ ਉਹਨਾਂ ਨੂੰ ਧੱਕੇ ਨਾਲ ਰੋਹ ਪਾ ਕੇ ਨਾਲ ਮਿਲਾ ਲਓ। ਇਹ ਅਕਾਲ ਤਖਤ ਇਸ ਸਾਜ਼ਿਸ਼ ਦਾ ਅੱਡਾ ਨਹੀਂ ਬਣਨਾ ਚਾਹੀਦਾ। ਅਕਾਲ ਤਖਤ ਦੀਆਂ ਆਪਣੀਆਂ ਰਵਾਇਤਾਂ ਨੇ, ਉਹ ਕੌਮ ਦੇ ਮਸਲਿਆਂ ਲਈ ਬਣਿਆ ਸੀ।
ਲੱਗਦਾ ਕਿ Akal Takht Sahib ਬਾਗੀ ਧੜੇ ਨੂੰ ਕਹਿ ਸਕਦਾ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੋ ਤੇ ਅਕਾਲੀ ਦਲ ਨੂੰ ਤਗੜਾ ਕਰੋ।
ਕਹੇਗਾ ਜੀ, ਉਹ ਡਿਊਟੀ ਬਣਦੀ ਹੈ, ਉਹਦੀ ਡਿਊਟੀ ਬਣਦੀ ਪੰਜਾਂ ਸਿੱਖਾਂ ਦੀ ਕਿ ਉਹ ਬਾਦਲ ਪਰਿਵਾਰ ਦੀ ਪੁਸ਼ਤ ਪਨਾਹੀ ਕਰੇ, ਬਾਦਲ ਪਰਿਵਾਰ ਨੂੰ ਨੁਕਸਾਨ ਨਾ ਹੋਣ ਦੇ, ਉਹਦੀ ਡਿਊਟੀ ਬਣਦੀ ਹੈ, ਉਹ ਕਰਨਗੇ।
ਅੱਛਾ, ਇਹ ਬੜਾ ਹੈ ਕਿ ਅਕਾਲੀ ਦਲ ਜੇ ਹੈਗਾ ਆਪਣਾ ਸ਼੍ਰੋਮਣੀ ਅਕਾਲੀ ਦਲ, ਇਹ ਆਪਣੀ ਰੀਜਨਲ ਪਾਰਟੀ ਹੈਗੀ ਹੈ। ਰੀਜਨਲ ਪਾਰਟੀ ਕਹਿੰਦੇ ਬੜੀ ਜ਼ਰੂਰੀ ਹੁੰਦੀ ਹੈ ਕਿਸੇ ਵੀ ਸੂਬੇ ਦੇ ਵਿਚਕਾਰ ਹੋਣੀ ਜ਼ਰੂਰੀ ਹੈ। ਹੁਣ ਇਹ ਕਗਾਰ ਦੇ ਵਿਚਕਾਰ ਹੈ, ਤੁਹਾਨੂੰ ਲੱਗਦਾ ਕੀ ਕਰਕੇ ਜੇ ਇਹਨੂੰ ਤਗੜਾ ਕੀਤਾ ਜਾ ਸਕਦਾ?
ਦੇਖੋ, ਸਾਡੀ ਜਿਹੜੀ ਪੰਜਾਬ ਦੀ ਜਾਂ ਉੱਤਰ ਪ੍ਰਦੇਸ਼ ਦੀ ਜਾਂ ਬਿਹਾਰ ਦੀ ਜਾਂ ਮਹਾਰਾਸ਼ਟਰ ਦੀਆਂ ਇਹ ਪਾਰਟੀਆਂ, ਮਮਤਾ ਦੀ, ਜੈ ਲਲਿਤਾ ਦੀ ਪਾਰਟੀਆਂ ਆਪਣੀ ਥਾਂ 'ਤੇ ਬਹੁਤ ਮਜ਼ਬੂਤ ਪਾਰਟੀਆਂ ਸੀ ਅਤੇ ਫੈਡਰਲ ਢਾਂਚੇ ਵੱਲ ਵਧ ਰਹੀਆਂ ਸੀ। ਸਾਡੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਇਹ ਸਭ ਤੋਂ ਮੋਹਰੀਆਂ 'ਚ ਹੁੰਦੀ ਸੀ ਇਸ ਮਾਮਲੇ 'ਚ, ਪਰ ਜਦੋਂ ਦੀ ਇਹ ਬਾਦਲ ਪਰਿਵਾਰ ਦੇ ਹੱਥ 'ਚ ਆਈ ਹੈ, ਇਹਨਾਂ ਨੇ ਉਹ ਪਾਰਟੀ ਖਤਮ ਕਰਕੇ ਉਹਦੀ ਲਿਮਟਿਡ ਕੰਪਨੀ ਬਣਾਤੀ। ਇਹਦੇ ਵੱਡੇ ਵੱਡੇ ਲੀਡਰ ਨਕਾਰ ਦਿੱਤੇ ਅਤੇ ਪਰਿਵਾਰ ਲੈ ਆਂਦਾ, ਸਾਲਾ ਲੈ ਆਂਦਾ, ਪੁੱਤਰ ਦਾ ਪੁੱਤਰ ਲੈ ਆਂਦਾ, ਨਾਲ ਨੂੰਹ ਲੈ ਆਂਦੀ, ਭਤੀਜਾ ਲੈ ਆਂਦਾ, ਜਵਾਈ ਲੈ ਆਂਦਾ। ਇਹ ਤੇ ਚੰਗੇ ਚੰਗੇ ਉੱਬੋਕੇ ਵਰਗੇ, ਲਾਲਪੁਰੇ ਵਰਗੇ, ਕੁਲਦੀਪ ਸਿੰਘ ਵਡਾਲਾ ਵਰਗੇ ਚੰਗੇ ਚੰਗੇ ਲੀਡਰ ਕੱਢ ਦਿੱਤੇ, ਪਾਸੇ ਕਰ ਦਿੱਤੇ।
ਉਹਦੇ ਨਾਲ ਪਾਰਟੀ ਜਿਹੜੀ ਆ ਕਮਜ਼ੋਰ ਹੋਈ, ਲੀਡਰਸ਼ਿਪ ਕਮਜ਼ੋਰ ਹੋਈ। ਜਿਹੜੀ ਫੀਲਡ ਦੇ ਵਿੱਚ ਕਾਂਗਰਸ ਦੇ ਸ਼ੇਰ ਜਾਂਦੇ ਨੇ, ਭਾਜਪਾ ਦੇ ਜਾਂਦੇ ਨੇ, ਬਸਪਾ ਦੇ ਜਾਂਦੇ ਨੇ, ਉੱਥੇ ਸਾਡਾ ਨਹੀਂ ਦਿਸਿਆ ਕੋਈ। ਉਹ ਲੋਕਾਂ 'ਚ ਕਮਜ਼ੋਰ ਹੋਈ। ਇਹ ਸਮਝਦੇ ਰਹੇ ਕਿ ਲੋਕਾਂ ਦੀ ਮਜਬੂਰੀ ਹੈ ਪੰਥ ਨੂੰ ਵੋਟ ਪਾਉਣੀ, ਲੇਕਿਨ ਲੋਕ ਸਮਝਦੇ ਰਹੇ ਵੀ ਸਾਡੀ ਕੋਈ ਮਜਬੂਰੀ ਨਹੀਂ। ਤੋ ਅੱਜ ਇਹ ਜਿਹੜੀ ਲਿਮਟਿਡ ਕੰਪਨੀ ਆ, ਉਹ ਅਕਾਲ ਤਖਤ ਦਾ ਆਸਰਾ ਲੈ ਕੇ ਫਿਰ ਤੋਂ ਉਸ ਹਵਾ 'ਚ ਆਉਣੀ ਚਾਹੁੰਦੀ ਕਿ ਅਸੀਂ ਫਿਰ ਤੋਂ ਰਾਜ ਭਾਗ ਲਈਏ। ਹੁਣ ਲੋਕ ਇਹਨਾਂ ਨੂੰ ਉਸ ਪੋਜੀਸ਼ਨ 'ਚ ਲਿਆਉਣ ਲਈ ਤਿਆਰ ਨਹੀਂ। ਉਹਦੇ ਲਈ ਅਕਾਲ ਤਖਤ ਜਿਹੜਾ ਉੱਤੇ ਬੈਠ ਕੇ ਗ੍ਰੰਥੀ ਕੁਛ ਨਹੀਂ ਕਰ ਸਕਦੇ। ਇਹ ਖੇਹ ਖਰਾਬੀ ਕਰ ਰਹੇ ਆ। ਜਿਹੜੀ ਪੰਜਾਬ ਦੀ ਜਿਹੜੀ ਜ਼ਿੰਦਗੀ ਆ ਸਾਡੀ ਕੌਮ ਦੀ ਜਾਂ ਉੱਥੋਂ ਤੁਰਦੀ ਆ, ਪ੍ਰਬੰਧਕ ਕਮੇਟੀ ਜਿਹੜੀ ਆ ਉਹ ਪੰਥ ਦੇ ਹੱਥ 'ਚ ਹੋਵੇ। ਉਹਦੇ ਲਈ ਉਹ ਕਮੇਟੀ 'ਚੋਂ ਪਰਉਪਕਾਰ ਦੇ ਕੰਮ ਹੋਣ, ਗਰੀਬ ਬੱਚਿਆਂ ਦੀ ਪੜ੍ਹਾਈ ਹੋਵੇ, ਗਰੀਬ ਦਾ ਇਲਾਜ ਹੋਵੇ, ਯਾਤਰੂ ਲਈ ਕੋਈ ਸਹੂਲਤਾਂ ਮਿਲਣ, ਗੁਰੂ ਘਰ ਦੀਆਂ ਜ਼ਮੀਨਾਂ ਸੁਰੱਖਿਅਤ ਰੱਖੀਆਂ ਜਾਣ, ਵੇਚੀਆਂ ਨਾ ਜਾਣ ਜਿਹੜੀਆਂ ਕਿ ਵਿਕ ਰਹੀਆਂ ਨੇ। ਗੁਰੂ ਘਰ ਦੀਆਂ ਜ਼ਮੀਨਾਂ ਤੇ ਪੈਸਾ ਗੁਰੂ ਘਰ ਦਾ, ਟਰਸਟ ਬਣਾ ਕੇ ਮਾਲਕ ਆਪ ਬਣੇ ਹੋਏ ਨੇ ਸਾਡੇ ਲੀਡਰ, ਇਹ ਨਾ ਹੋਵੇ, ਇਹ ਕੌਮ ਚਾਹੁੰਦੀ ਹੈ। ਤੇ ਇਹਦੇ ਲਈ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੀ ਨਹੀਂ ਹੋ ਰਹੇ। ਇਲੈਕਸ਼ਨ ਇਸ ਕਰਕੇ ਨਹੀਂ ਹੋ ਰਹੇ ਵੀ ਭਾਜਪਾ ਸੋਚਦੀ ਵੀ ਕਬਜ਼ਾ ਦੂਸਰਾ ਨਾ ਕੋਈ ਕਰ ਜਾਵੇ, ਸਾਡੀ ਗੱਲ ਨਹੀਂ ਬਣੂਗੀ। ਤੋ ਇਹ ਸਾਡੀ ਕੌਮ ਦਾ ਜਿਹੜੀ ਸਾਡੀ ਬਦਨਸੀਬੀ ਆ ਕਿ ਇਹ ਕਲਿੱਕ ਜਿਹਾ ਬਣਾ ਕੇ ਕਬਜ਼ਾ ਜਾਂ ਅਕਾਲ ਤਖਤ ਤੇ ਵੀ, ਕਮੇਟੀ ਤੇ ਵੀ, ਅਕਾਲੀ ਦਲ ਤੇ ਵੀ ਇੱਕ ਪਰਿਵਾਰ ਬੈਠਾ ਹੈ, ਕੌਮ ਜਿਹੜੀ ਬੇਬਸ ਹੋਈ ਬੈਠੀ ਹੈ। ਤੇ ਇਹ ਇੱਕ ਸਮਾਂ ਜਿਹੜੀ ਇਹ ਕਲਿੱਕ ਟੁੱਟ ਸਕਦਾ ਤੇ ਉਹ ਕਮੇਟੀ ਦੇ ਇਲੈਕਸ਼ਨਾਂ ਤੋਂ ਟੁੱਟ ਸਕਦਾ। ਉਹ ਸਰਕਾਰ ਕਰਵਾ ਨਹੀਂ ਰਹੀ ਸੈਂਟਰ ਦੀ ਸਰਕਾਰ।
ਅੱਛਾ, ਤੁਸੀਂ ਇੱਕ ਵੱਡਾ ਇਲਜ਼ਾਮ ਲਾਇਆ ਕਿ ਬੀਜੇਪੀ ਵੀ ਚਾਹੁੰਦੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇਸ ਵਾਰ ਜੇ ਹੈ ਬੀਜੇਪੀ ਤੇ ਅਕਾਲੀ ਦਲ ਦਾ ਜੇ ਗਠਬੰਧਨ ਸੀਗਾ ਕਾਫੀ ਚਿਰ ਤੋਂ 2020 ਤੋਂ ਟੁੱਟਿਆ ਸੀ, ਲੱਗ ਰਿਹਾ ਸੀ ਕਿ ਇਸ ਵਾਰ ਸ਼ਾਇਦ ਮੁੜ ਤੋਂ ਗਠਬੰਧਨ ਹੋ ਜਾਏਗਾ, ਭਾਈਵਾਲ ਬਣ ਜਾਣਗੇ, ਨਹੀਂ ਬਣੇ। ਤੇ ਤੁਹਾਨੂੰ ਲੱਗਦਾ ਕਿ ਹੁਣ ਵੀ ਬੀਜੇਪੀ ਅਕਾਲੀ ਦਲ ਦੇ ਇਸ ਫੈਸਲੇ ਦੇ ਵਿਚਕਾਰ ਹੀ ਹੈ?
ਲੱਗ ਰਿਹਾ ਸੀ, ਨਹੀਂ ਹੋਇਆ, ਅੱਜ ਹੋ ਸਕਦਾ। ਯਾਰੀ ਨਹੀਂ ਟੁੱਟੀ, ਤੇ ਜੇ ਟੁੱਟ ਗਈ ਆ ਯਾਰੀ ਤੇ ਇਹਦਾ ਭਾਜਪਾ ਦਾ ਕੀ ਸਵਾਰਥ ਆ? ਉਹ ਸਾਡੇ ਨਿੱਜੀ ਧਾਰਮਿਕ ਮਸਲਿਆਂ 'ਚ ਇੰਨਾ ਦਖਲਅੰਦਾਜ਼ੀ ਕਰਕੇ ਨੰਦੇੜ ਦੀ ਕਮੇਟੀ ਤੇ ਵੀ ਕਬਜ਼ਾ ਕਰੀ ਬੈਠੀ ਆ, ਪਟਨਾ ਤੇ ਵੀ, ਦਿੱਲੀ ਤੇ ਵੀ, ਹਰਿਆਣਾ ਤੇ ਵੀ, ਹੁਣ ਪੰਜਾਬ ਵੱਲ ਅੱਖਾਂ ਕੀਤੀਆਂ ਹੋਈਆਂ। ਕਿਉਂ ਨਹੀਂ ਇਲੈਕਸ਼ਨ ਕਰਵਾ ਰਹੀ?
ਵੱਡੇ ਇਲਜ਼ਾਮ ਜੋ ਹੈ ਭਾਈ ਰਣਦੀਪ ਸਿੰਘ ਵੱਲੋਂ ਲਗਾਏ ਗਏ ਨੇ ਤੇ ਮਹੀਨੇ ਦੇ ਅਖੀਰਲੇ ਦੇ ਹਫਤੇ ਦੇ ਵਿਚਕਾਰ ਜੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ Akal Takht Sahib ਅੱਗੇ ਪੇਸ਼ ਹੋਣਗੇ ਤੇ ਕੀ ਕੁਝ ਹੋਏਗਾ ਤਾਂ ਸਮਾਂ ਦੱਸੇਗਾ। ਕੈਮਰਾਮੈਨ ਜਗਜੀਤ ਦੇ ਨਾਲ ਨੀਰੂ ਬਿਚਰਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।